ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਪਿੰਡ ਰਵਾਲ ਪਹੁੰਚ ਚੁੱਕੇ ਹਾਂ ਬਾਈ ਸ਼ੇਰੇ ਹੋਣਾ ਕੋਲ। ਦੇਖੋ ਅੱਜ ਵੀ ਘੱਟੋ ਘੱਟ ਅੱਠ ਨੌ ਦੇ ਲਗਭਗ ਪਸ਼ੂ ਸੇਲ ਆ। ਬਾਕੀ ਬਾਈ ਜੀ ਨੇ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ
welcome ਜੀ ਤੁਹਾਡਾ ਬਹੁਤ ਬਹੁਤ।
ਤੁਹਾਡੇ welcome.
ਸਤਿ ਸ਼੍ਰੀ ਅਕਾਲ। ਮੈਂ ਕੈਮਰਾਮੈਨ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ,
ਵਧੀਆ, ਕਿਰਪਾ ਵਾਹਿਗੁਰੂ ਦੀ, ਬਾਬਾ ਬੁੱਢਾ ਸਾਹਿਬ ਦੀ ਬਹੁਤ ਬਹੁਤ ਕਿਰਪਾ।
ਕਿਵੇਂ ਵਧੀਆ ਚੱਲ ਰਿਹਾ ਕੰਮ?
ਵਧੀਆ ਵਧੀਆ, ਕਿਰਪਾ ਮਹਾਰਾਜ।
ਵਿਕਦੇ ਮਾਲ
ਮਾਲ ਮਾਲ ਆਪਣੇ ਕੋਲ ਰੋਜ਼ ਹੀ ਆਉਂਦਾ ਜਾਂਦਾ ਰਹਿੰਦਾ। ਇੱਥੇ ਬੇਨਤੀ ਵੀ ਜਦੋਂ ਮਰਜ਼ੀ ਆਓ, ਪੰਜ ਸੱਤ ਪਸ਼ੂ ਤੁਹਾਨੂੰ ਹਰ ਟਾਈਮ ਮਿਲਣਗੇ।
ਪੂਰਾ? ਹੂੰ ਪੂਰਾ ਜ਼ੋਰ ਦਿੱਤਾ ਨੀਲੇ ਨੇ ਫਿਰ ਹੈ।
ਹਾਂਜੀ ਹਾਂਜੀ, ਨੀਲੀਆਂ ਦਾ ਜ਼ੋਰ ਆ, ਨੀਲੀਆਂ ਦੀ ਮੰਗ ਦੇ ਹਿਸਾਬ ਨਾਲ ਹੀ ਆ ਫਿਰ, ਨੀਲੀਆਂ ਦੀ ਮੰਗ ਜ਼ਿਆਦਾ ਆ।
ਰਹਿ ਨਹੀਂ ਦੇਣ ਜ਼ਿਆਦਾ ਨੀਲੀ ਕੋਈ ਹੈ
ਨਹੀਂ ਦਈ ਜਾਂਦਾ ਰੱਬ, ਮੁੱਕਦੀਆਂ ਥੋੜਾ, ਕੋਈ ਚੀਜ਼ ਥੋੜਾ ਮੁੱਕੀ ਕਦੀ।
ਨਾ ਚੀਜ਼ ਨਹੀਂ ਵੈ ਮੁੱਕਦੀ, ਨੀਲੀ ਵੇ ਮੁਕਾ ਦੇਣੀ ਆ।
ਹਾਂਜੀ ਆ, ਨਹੀਂ ਨਹੀਂ ਮੁੱਕਦੀ,
ਇਧਰੋਂ ਲਈਆਂ ਕਿ ਉਧਰੋਂ ਆਈਆਂ?
ਜਿੱਥੋਂ ਦੀਆਂ ਮਰਜ਼ੀ ਲਾ ਲਓ। ਇਹ ਖਾਲੜੇ ਸਾਈਡ ਤੋਂ ਆਈਆਂ ਮਈਆਂ, ਖਾਲੜੇ ਖਾਲੜੇ ਸਾਈਡ ਤੋਂ ਆਈਆਂ ਮਈਆਂ।
ਅੱਛਾ ਖਾਲੜਾ, ਠੀਕ ਹੈ, ਕੋਈ ਗੱਲ ਨੀ। ਚੰਗੀ ਝੋਟੀ ਗੱਬਣਾ ਦੋਵੇਂ।
ਹਾਂ, ਚੰਗੀਆਂ ਝੋਟੀਆਂ। ਆ, ਨਹੀਂ, ਪਰਲੀ ਸੂਪੀ ਆ ਰਾਤ ਦੀ, ਇਹ ਗੱਭਣ ਆ।
ਇਹ ਇਹ ਗੱਬਣ ਹੈ ਜੀ।
ਇਹਦਾ ਬੜਾ ਰਿਕਾਰਡ ਹੈ, ਚੌਦਾਂ ਕਿਲੋ ਪਹਿਲਣ ਝੋਟੀ ਨੇ ਦੁੱਧ ਦਿੱਤਾ ਇਹਨੇ।
ਅੱਛਾ ਪਹਿਲਾਂ ਨਹੀਂ ਕੀਤਾ ਹੈ,
ਇਹਦੇ ਪੱਚੀ ਤਰੀਕ ਨੂੰ ਦਸ ਮਹੀਨੇ ਪੂਰੇ ਹੋਣੇ ਆ, ਪੱਚੀ ਤਰੀਕ ਨੂੰ ਦਸ ਮਹੀਨੇ ਪੂਰੇ ਹੋਣੇ ਆ, ਉੱਤੇ ਪੰਜ ਸੱਤ ਦਿਨ ਲੈ ਜਾਊਗੀ ਝੋਟੀ।
ਠੀਕ ਆ। ਤੇ ਦਿਖਾਈਏ ਫਿਰ ਹੈ ਜੀ, ਤੋਰੋ।
ਹਾਂ,
ਲਓ ਜੀ ਦੇਖੋ ਪਿਓਰ ਨੀਲੀ, ਲੰਮੀ ਤੋਰ ਨੂੰ ਕਰਾ ਦਿਓ।
ਇਹਨੂੰ ਕੱਢੋ ਬਜ਼ੁਰਗ ਨਾ।
ਚੁਆਈ ਨੂੰ ਕਿਵੇਂ ਸ਼ੇਰਾ ਜੀ?
ਓਕਾ ਓਕੇ, ਹਰ ਇੱਕ ਕੰਮ ਦੀ ਸਾਡੀ ਗਾਰੰਟੀ ਹੋਊਗੀ।
ਇੱਧਰ ਸਾਈਡ ਹੋ ਜਾ, ਇੱਧਰ ਨੂੰ ਵੜ, ਇੱਧਰਲੀ ਸਾਈਡ
ਲੈ ਚਲੋ ਗਾਂ
ਲੰਮੀ ਲੈ।
ਜਰਮਨ ਸਾਈਡ
ਮੈਂ ਚਲੋ ਸਾਈਡ ਤੇ ਹੋ ਜਾਣਾ।
ਹੌਲੀ ਤੇਰੇ
ਸੋਹਣੇ ਝੋਟੀ, ਵੱਡੀ ਝੋਟੀ ਆ। ਮਾਰ ਕਮਾ ਆਓ, ਲੈ ਜਾ, ਲੈ ਜਾ, ਅੱਗੇ ਲੈ ਆ ਜਾਓ, ਆ ਜਾਓ, ਆ ਜਾਓ, ਲਿਓ ਲੈ ਲੈ। ਤੁਸੀਂ ਇੱਧਰ ਆ ਜਾਓ ਭਾਜੀ, ਇੱਧਰ ਆ ਜਾਓ, ਕੋਈ ਗੱਲ ਨਹੀਂ। ਹਾਂਜੀ ਫਿਰ
ਬਈ ਝੋਟੀ ਆ, ਦਸ ਪੰਦਰਾਂ ਦਿਨ ਲੈ ਜਾਣੇ ਇਹਨੇ।
ਅੱਛਾ
ਤੇ ਜੇ ਕੋਈ ਸਵਾ ਕੇ ਆਖੂਗਾ ਨਾ, ਆਪਾਂ ਪੰਦਰਾਂ ਸੋਲਾਂ ਕਿਲੋ ਝੋਟੀ ਦੀ ਦੁੱਧ ਦੀ ਗਾਰੰਟੀ ਆ।
ਹਾਂ ਹਾਂ
ਤੇ ਜੇ ਕਿਸੇ ਨੇ ਹੁਣ ਲੈਣੀ ਹੋਊ ਤਾਂ ਆਪਣਾ ਫੋਨ ਨਾਲ ਕਨੈਕਟ ਕਰ ਲੇ, ਨਹੀਂ ਤਾਂ ਆਪਾਂ ਤਿਆਰ ਕਰਕੇ ਝੋਟੀ ਸਵਾ ਕੇ ਦੇ ਦਾਂਗੇ।
ਬੋਲੋ ਫਿਰ ਮੁੱਲ ਕਰ ਲਓ, ਮੈਂ ਕਹਿੰਦਾ ਕਰ ਲਓ,
ਮੁੱਲ ਤਾਂ ਫੋਨ ਤੇ ਕਰ ਲਾਂਗੇ। ਹੈਂ, ਮੈਂ ਕਹਿੰਦਾ ਫੋਨ ਤੇ ਕਰ ਲਾਂਗੇ, ਗਾਰੰਟੀ ਵਾਲੀ ਝੋਟੀ ਆ।
ਕੋਈ ਨਹੀਂ ਚੱਲਣ ਦੋ,
ਹੈਂ, ਝੋਟੀ ਸਵਾ ਦੀ ਦੇ ਦਾਂਗੇ ਆਪਾਂ, ਮਾਨ ਤਾਨ ਕਰ ਦਾਂਗੇ।
ਹੋ ਜੂਗਾ ਮੌਕੇ ਮਾਨ ਤਾਂ। ਚਲੋ ਕਰ ਦੇ ਖੁੱਲੋ ਮਾਨ।
ਬਾਕੀ ਫੋਨ ਤੇ ਗੱਲ ਕਰ ਲੈ, ਜੇ ਕਿਸੇ ਨੇ ਤਿਆਰ ਕਰਕੇ ਸਵਾ ਕੇ ਕਿਸੇ ਨੂੰ ਦੇ ਦਾਂਗੇ। ਹਾਂ, ਗਾਰੰਟੀ ਵਾਲੀ ਝੋਟੀ।
ਚਲੋ ਠੀਕ ਹੈ। ਆ ਜਾਓ। ਇਹ ਇਹ ਸੂਈ ਹੈ ਜੀ?
ਹਾਂ, ਸੂਈ ਸਵੇਰ ਦੀ ਹੈ, ਅੱਜ ਹੀ ਸੂਈ ਅੱਜ।
ਅੱਛਾ ਅੱਜ ਹੀ ਸੂਈ ਆ। ਇਹ ਤਾਂ ਬੋਲਾ ਹੀ ਹੈ ਨਾ।
ਹਾਂ, ਬੋਲਾ ਹੀ ਬੋਲਾ, ਮੈਂ ਹੀ ਵੇਖੋ ਬੋਲਾ।
ਤੋਰੋ ਕਿੰਨਾ ਕੱਢਿਆ ਬਾਈ ਬੋਲਾ ਫਿਰ?
ਸਵੇਰੇ ਬੱਚੇ ਨੂੰ ਚਗਾ ਕੇ ਕੋਈ ਦੋ ਤਿੰਨ ਕਿਲੋ ਆਪਾਂ ਚੋਇਆ ਜੀ, ਝੂਠ ਨਹੀਂ ਬੋਲਣਾ।
ਲਓ ਜੀ ਵੇਖੋ ਮੈਂ ਦੀ ਵੇਲ ਵੇਖੋ ਕੱਢੀ ਆ।
ਤੂੰ ਮਈਆਂ ਜਿੱਦੀ ਆ।
ਤੇ ਤੋਰੋ ਤੋਰੋ ਕਿੰਨਾ ਕਰੋ ਫਿਰ ਦੁੱਧ ਤੁਹਾਡਾ ਸੁਣੋ?
ਦੁੱਧ ਦੇ ਪੰਦਰਾਂ ਸੋਲਾਂ ਕਿਲੋ ਦੂਸਰੇ ਸੂਏ ਚ ਹੋਇਆ ਨਾ।
ਪੰਦਰਾਂ ਸੋਲਾਂ ਕਿਲੋ ਦੁੱਧ ਲੰਮ ਤੋਰੋ ਮੜਾ ਬਾਈ ਜੀ, ਐ ਡੱਬ ਡੁੱਬ ਚੱਡੇ ਦੇਖੋ।
ਨਾ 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 ਟੱਪੀ ਆ
ਹਾਂਜੀ ਨਹੀਂ ਚੰਗੀ ਹਾਂ ਕਰੋ ਨਾ ਜੀ। ਆ ਜਾਓ, ਆ ਜਾਓ, ਲਿਆਓ। ਕੱਟਾ ਕੱਟੀ ਕੱਟਾ ਮਗਰ
ਕੱਟਾ ਕੱਟਾ ਡਰਦੀਆਂ ਮਈਆਂ ਘਰੋਂ।
ਆ ਫਿਰ ਡਰ ਤਾਂ ਫਿਰ ਲੱਗਦਾ ਹੀ ਹੈ, ਉਹ ਵੀ ਡਰਦੀ, ਆਪਾਂ ਵੀ ਡਰਦੇ ਕਹਿੰਦੇ ਜੀ।
ਹਾਂਜੀ।
ਹਾਂਜੀ
ਮੁੱਲ ਇਹਦਾ ਵੀ ਸਵਾ, ਇਹਦਾ ਵੀ ਕਰ ਲਾਂਗੇ ਘਾਟਾ ਵਾਧਾ ਫੋਨ ਤੇ ਕਰ ਹੈਂ।
ਸ਼ੇਰ ਸਿੰਘ ਜੀ, ਸਹੀ ਸਹੀ ਟਿਕਾਣੇ ਆਈ ਚਲੀਏ।
ਹਾਂ ਹਾਂ ਇੱਕ ਦਸ ਦੀ ਮੈਂ ਦੇ ਦਾਂਗੇ,
ਇੱਕ ਪੰਜ ਦੇ
ਦੇ ਦਾਂਗੇ।
ਆ ਜਾਓ, ਚੱਲਣ ਦੋ। ਲਓ ਜੀ, ਇਹ ਆ ਗਈ ਹੁਣ। ਇਹ ਕੱਪੜਾ
ਸੂਈ ਝੋਟੀ।
ਅੱਛਾ ਉਹ ਰਹਿ ਗਈ ਹੈ ਜੀ।
ਹਾਂ, ਰਹਿ ਗਈ।
ਆ ਜਾਓ ਫਿਰ ਉਧਰ ਆ ਜਾਓ।
ਕਬਰੇ ਸੂਈ ਝੋਟੀ ਸੂਈ।
ਇਹ ਵੀ ਕੱਪੜਾ ਅੱਛਾ ਸੂਈ ਆ, ਠੀਕ ਆ।
ਹਾਂ,
ਦੁੱਧ ਬਾਜੀ ਕਿੰਨਾ?
ਦੁੱਧ ਦੇ ਥੱਲੇ ਬਾਰਾਂ ਕਿਲੋ ਹੋਊਗਾ।
ਅੱਛਾ
ਬੱਚਾ ਦਾ ਮਹੀਨੇ ਡੇਢ ਦਾ ਵਿਖਾ ਦਿੰਨੇ ਤੁਹਾਨੂੰ।
ਵਿਖਾ ਦੇ ਮੈਨੂੰ, ਬਾਅਦ ਵਿਖਾ ਦੇ।
ਆ
ਲਓ ਜੀ, ਇਹ ਵੀ ਤੋਰੋ। ਲਓ ਵੇਖੋ ਕਰਾ ਦੋ ਰੰਗ ਵੇਖੋ, ਮੈਂ ਲੈ ਕੇ ਕਾਲੀ ਸ਼ਾਮ ਹੈ ਤੇ ਭਾਰੀ ਮੱਝ ਆ। ਤੋਰੋ
ਵੱਡੀ ਮਹੀਂ ਵੱਡੀ।
ਐ ਲੈ ਚਲੋ ਚਲੋ। ਚੰਗੀ ਮੈਂ ਕਿੰਨਾ ਕਰੋ ਬਾਈ ਜੀ?
ਦੁੱਧ ਕਰ ਜੂ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ ਚੁਆਈ ਐ ਵਧੀਆ।
ਰੂਮ ਵਰਗੀ ਪੋਲੀ।
ਆ ਜਾਓ ਜੀ, ਆ ਜਾਓ, ਲਿਆਓ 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 ਲਿਆਓ, ਮੈਂ ਲਿਆਓ।
ਸਾਡੇ ਘਰ ਹੁਣ ਬਾਰਾਂ ਕਿਲੋ ਅਸੀਂ ਬਾਰਾਂ ਹੀ ਆਖਣਾ।
ਬਿਲਕੁਲ,
ਆਹੋ, ਅੱਗਾ ਆਪਣੀ ਸਮਝ ਵੇਖ ਲੈ ਕੋਈ।
ਬਸ ਬਸ ਬਸ।
ਆ ਖਿਲਾਰ ਦੇ।
ਇਹ ਇਹਦੇ ਖਰਾਬ ਬਣਾ ਜੇ ਰਾਜਾ ਜੰਬੂ ਫੋਟੋ ਖਿੱਚ। ਹਾਂਜੀ ਬੋਲੋ।
ਪਚਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ। ਵੇਖ ਲੋ, ਕੋਈ ਨਹੀਂ ਦੇਣੀ।
ਘਰ ਦੀ ਹੈ, ਹੋਰ ਬੱਚਾ ਵੀ ਵਿਖਾ ਦੇ।
ਬੱਚਾ ਵੇਖ ਲਓ ਅੱਜ
ਆ ਜਾਓ। ਆ ਬੱਚਾ ਜੀ, ਘੱਟੋ ਘੱਟ ਦੋ ਮਹੀਨੇ ਹੋ ਗਏ ਨੇ।
ਆ ਬੱਚਾ ਡੇਢ ਦਾ ਲਾ ਲੇ, ਦੋ ਦਾ ਲਾ ਲੇ, ਆਪਣੀ ਸਮਝ ਵੇਖ ਲਓ।
ਆ ਤੁਹਾਡੇ ਸਾਹਮਣੇ ਜੀ, ਹੁਣ ਪੰਜਾਂ ਲਾ ਲਓ ਕਿ ਨਹੀਂ, ਸਾਨੂੰ ਕੋਈ ਪਤਾ ਨਹੀਂ।
ਆ ਆ ਜੋ ਮਰਜ਼ੀ ਕਰ ਲਓ,
ਬੋਲੋ ਸਰ, ਕਰ ਦੋ ਮਾਨਤਨ ਪੂਰੇ ਅੱਸੇ ਦੀ।
ਤੁਸੀਂ ਕਰ ਦੋ ਭਾਜੀ ਇਹਦਾ। ਠੀਕ ਹੈ, ਜਾਣ ਦੋ।
ਆ ਜਾਓ ਜਾਨ ਦੀ। ਚਲੋ ਆ ਜਾਓ ਇੱਧਰ। ਇਹ ਸੂਆ ਭਾਜੀ
ਨਗੀਨਾ ਦੂਜਾ ਸੂਆ, ਦੂਜਾ ਸੂਆ,
ਦੂਜਾ ਸੂਆ ਹੈ। ਅੱਛਾ
ਪੰਜ ਛੇ ਦਿਨ ਦੀ ਮਹੀਂ ਸੂਈ ਆ। ਬਾਰਾਂ ਕਿਲੋ ਝੋਟੀ ਥੱਲੇ ਦੁੱਧ ਹੋਊਗਾ।
ਅੱਛਾ
ਬੌਲਾ ਆ ਜੇ, ਆ ਜੇ ਬੱਚਾ।
ਅੱਛਾ, ਲੈ ਸ਼ੰਭੂ ਖਾ ਮੜਾ।
ਤਾਜੀ
ਹਾਂ, ਬਾਰਾਂ ਕਿਲੋ ਇਸ ਟਾਈਮ ਦੁੱਧ ਝੋਟੀ ਹੈ।
ਤਾਜੀ ਸੂਈ ਚਾਰ ਦਿਨ ਦੀ।
ਵਾਹ, ਬਹੁਤ ਨਸਲ ਝੋਟੀ ਦੀ। ਆ ਕਟਾ ਜੀ,
ਆ ਕੱਟਾ ਤਾਜੀ ਸੂਈ ਬਿਲਕੁਲ, ਨਾੜੂ ਦੇ ਬੱਚਾ ਜੇ।
ਤਾਜੀ ਸੂਈ ਹੈ ਜੀ। ਲਓ ਜੀ, ਇਹ ਵੀ ਦੇਖੋ, ਇਹ ਸ਼ੰਭੂ ਵਾਲੀ ਝੋਟੀ ਦੁੱਧ ਵਾਲੀ ਹੈ ਜੀ। ਤੇ ਨਸਲ ਵੇਖੋ ਝੋਟੀ ਕਿੰਨੀ ਆ, ਤੇ ਜਿਹੜਾ ਲੇਵਾ ਲੱਗਾ ਬਸ ਉਹਦਾ ਕਮਾਲ ਹੀ ਕੀਤੀ ਪਈ ਨੇ ਲੇਬਰ ਨੇ।
ਝੋਟੀਆਂ ਦੂਰੋਂ ਆਈਆਂ, ਡਰਦੀਆਂ ਨੇ ਥੋੜਾ ਜਿਹਾ।
ਡੱਕਦਾ ਤੇਰੀ ਨਹੀਂ ਤਾਂ ਹੀ ਡੱਕੀ ਆ।
ਆ ਤੋਰੋ ਤੋਰੋ ਤੋਰੋ, ਕੋਈ ਨਹੀਂ ਕੋਈ ਨਹੀਂ।
ਤੇ ਮੈਂ ਆਖਿਆ ਡੰਗਰ ਡੱਕ ਮਾਰਦੇ।
ਆ ਜਾਓ ਆ ਜਾਓ ਆ ਜਾਓ, ਕੋਈ ਨਹੀਂ। ਆ ਜਾਓ ਆ ਜਾਓ ਆ ਜਾਓ, ਬਸ ਆ ਜਾਓ।
ਲੈ ਲੈ ਲੈ
ਹਾਂਜੀ ਫਿਰ ਸ਼ੇਰ ਜੀ
ਦੁੱਧ ਝੋਟੀ ਚੌਦਾਂ ਪੰਦਰਾਂ ਕਿਲੋ ਚਵਾ ਦੂਗੀ, ਪਰ ਕੋਈ ਸੇਵਾ ਕਰੂਗਾ ਜਾ ਕੇ ਤੇ।
ਹੁਣ
ਹੁਣ ਗਿਆਰਾਂ ਬਾਰਾਂ ਕਿਲੋ ਸਟਾਰਟਿੰਗ ਦੁੱਧ ਆ।
ਤੇ ਮੁੱਲ ਬੋਲੀਏ
ਝੋਟੀ ਸਵਾ ਦੀ ਦੇ ਦਈਏ ਭਾਜੀ। ਵੇਖ ਲਓ ਝੋਟੀ,
ਕਰ ਦੋ ਮਾਨ ਨਾਲ
ਦਸ ਹਜ਼ਾਰ ਰੁਪਈਆ ਮਾਨ ਕਰ ਦਾਂਗੇ, ਇੱਕ ਪੰਦਰਾਂ ਦੀ ਝੋਟੀ ਦੇ ਦਾਂਗੇ।
ਜਾਣ ਦੀ।
ਆਏ ਗਏ ਦਾ ਹੋਰ ਮਾਨ ਤਾਨ ਕਰ ਦਾਂਗੇ। ਝੋਟੀ ਵੇਖੋ, ਕੈਮਰਾ ਮਾਰੋ ਸ਼ੰਭੂ ਜੀ।
ਚਲੋ ਇੱਕ ਦਸ ਹੀ ਜਾਣ ਦੋ, ਕਰ ਦੋ ਨਾਲੇ ਇੱਕ ਦਸ ਦੀ।
ਜਾਣ ਦੋ, ਕੋਈ ਗੱਲ ਨਹੀਂ।
ਓਏ ਠੀਕ ਆ, ਚਲੋ ਗੱਬਣ।
ਆ ਵੀ ਵੇਖੋ ਨਗੀਨਾ, ਸੂਈ ਸੂਈ ਝੋਟੀ, ਸੂਈ ਝੋਟੀ।
ਅੱਛਾ ਸੂਈ ਆ।
ਝੋਟੀ ਦਾ ਕੱਦ ਕਾਠ ਵੇਖੋ, ਥਣ ਲਵਾ,
ਲੋ ਜੀ ਸੂਈ ਝੋਟੀ ਆ ਤੇ ਪੂਰੀ ਵਜਨਦਾਰ ਝੋਟੀ। ਇਹ ਇਹ ਵੀ ਖੋਲੋ ਖੋਲੋ ਕਰਾਂ ਦੇ।
ਵੱਡੀ ਝੋਟੀ। ਬਾਰਾਂ ਕਿਲੋ ਸਟਾਰਟਿੰਗ ਦੁੱਧ ਠੰਡਾ ਕਰਕੇ ਹੋਊਗਾ।
ਅੱਛਾ
ਚਾਰ ਪੰਜ ਦਿਨ ਦੀ ਝੋਟੀ ਸੂਈ, ਤਾਜੀ, ਗਿੱਲੇ ਨਾੜੂ ਤੇ ਅਜੇ। ਵੱਡੀ ਝੋਟੀ,
ਤੋਰੀ ਚਲੋ ਕਰਾਂ ਦੇ।
ਚੌਦਾਂ ਪੰਦਰਾਂ ਕਿਲੋ ਵਾਲੀ ਝੋਟੀ ਆ।
ਬਸ ਠੀਕ, ਤੋਰੋ ਐ ਉਹ ਲੈ ਚਲੋ।
ਆਪਣੀ ਸਮਝ ਵੇਖ ਲੈ ਕੋਈ।
ਵੇਖੋ
ਤੇਰੇ ਲਾਗੋਂ ਮੋੜੀ ਥੱਲੇ ਨੀਵਾਂ ਕਰਕੇ ਰੱਖੀ ਮੋੜੀ।
ਧਿਆਨ ਧਿਆਨ ਨਾਲ ਵੀਰੇ, ਧਿਆਨ ਧਿਆਨ, ਹੌਲੀ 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 ਹੌਲੀ। ਆ ਜਾਓ ਜੀ, ਕੋਈ ਨੀ, ਕੋਈ ਨੀ, ਕੋਈ ਨੀ। ਹਾਂਜੀ ਬਸ ਸ਼ੇਰ ਜੀ।
ਮੁੱਲ ਵੱਡੀ ਝੋਟੀ, ਮੁੱਲ ਇਹਦਾ ਵੀ ਸਵਾ ਸੇਮ ਹੀ, ਸੇਮ ਹੀ।
ਹਾਂਜੀ ਇੱਕ ਦਸ ਦੀ।
ਵੇਖੋ ਝੋਟੀ, ਪਰ ਭਾਜੀ ਮੁੱਲ ਜ਼ਿਆਦਾ ਤੇ ਨਹੀਂ ਗੇ।
ਚਲੋ ਨਹੀਂ ਠੀਕ ਆ, ਮੁੱਲ ਤੁਹਾਡੇ ਜਾਇਜ਼ ਹੀ ਆ। ਪੰਜਵੀਂ ਛੇਵੀਂ ਵੀਡੀਓ ਬਣ ਚੱਲੀ ਆ ਇਹ।
ਇਹ ਝੋਟੀ ਸੂਈ ਆ, ਗਿਆਰਾਂ ਕਿਲੋ ਬੌਲਾ ਝੋਟੀ ਥੱਲੇ, ਗਿੱਲਾ ਨਾੜੂ ਆ ਇੱਕ ਬੱਚਾ ਜੋ, ਗਿਆਰਾਂ ਕਿਲੋ ਬੌਲਾ ਹੋਊ ਝੋਟੀ ਦਾ।
ਅੱਛਾ ਬੋਲਾ ਆ
ਇੱਕ ਨਹੀਂ ਦੇ ਖੋਲ।
ਆ ਤੋਰ ਹਣ।
ਦੂਜਾ ਸੂਆ, ਛੇ ਦੰਦ ਕੱਟੀ ਆ,
ਲਓ ਜੀ ਛੇ ਦੰਦ, ਦੂਜਾ ਸੂਆ ਤੇ ਵੇਖੋ ਆ ਵਾਹ ਨਸਲਾ ਝੋਟੀ।
ਪੂਰੀ ਵਜਨਦਾਰ ਝੋਟੀ ਆ।
ਲੈ ਚਲੋ ਤੋਰੋ ਤੋਰੋ ਤੋਰੋ, ਚੱਲ ਖਾਣਾ
ਵੇਖੋ ਝੋਟੀ,
ਲੈ ਜਾਓ ਖਾ ਲਿਆ ਲੋ। ਲੇਵੇ ਤੁਹਾਡੇ ਬੜੇ ਸਾਫ ਐ ਫੁੱਟ ਵਾਲੇ ਬਣਾਏ ਵੇ ਨਹੀਂ, ਫੁੱਟ ਵਾਲੇ ਬਣਾਏ ਵੇ ਆ, ਪਰ ਮਈਆਂ ਵੀ ਚੰਗੀਆਂ।
ਮਹੀਂ ਚੰਗੀ ਲਈਦੀ ਭਾਜੀ, ਮਹੀਂ ਚੰਗੀ ਲਈਦੀ ਆ। ਕਮਾਲਾ ਤੇਰੇ ਕਮਾਲਾ।
ਰੰਨ ਪੈਂਦੀ ਲੱਗਦੀ ਇਹਨੂੰ ਲੱਗਦਾ।
ਉਹ ਨਹੀਂ, ਮਾੜੀ ਜੀ ਬੈਠੀ ਬੂਠੀ ਤਾਂ ਕਰਕੇ।
ਚਲੋ ਵੇਖ ਦੁੱਧ ਨਹੀਂ ਹੁੰਦੀ ਉਹ, ਜਿਹਨੂੰ ਫੜਨਾ ਨਾ ਮੈਂ ਤਾਂ ਦੁੱਧ ਨਹੀਂ ਹੁੰਦੀ।
ਆ
ਮੁੱਲ ਬਾਈ ਜੀ ਫਿਰ ਇਹਦਾ ਇਹਦੇ ਖੜਾਇਆ ਬਾਈ ਜੀ ਮਾੜਾ ਜਿਹਾ, ਇਹ ਚੱਡੇ ਚੁੱਡਾ ਖਾਈ ਜਾਂਦਾ।
ਯਾਰ
ਖਿੱਚ ਫੜੋ ਖਿੱਚ। ਹਾਂ ਚੱਲ ਹਾਂਜੀ ਚਲੋ
ਮੁੱਲ ਜਾਇਜ਼ ਵੇਖੋ, ਮੁੱਲ ਵੇਖੋ ਭਾਜੀ, ਪਚਾਨਵੇਂ ਦੀ ਦੇ ਦਈਏ ਝੋਟੀ, ਜਾਇਜ਼ ਹੈ ਕਿ ਨਹੀਂ?
ਹੈ ਨਾ ਜਾਇਜ਼ ਹੀ ਵੇਖ, ਪਰ ਮੈਨੂੰ ਪਤਾ ਤੁਸੀਂ ਕਰਦੇ ਪਚਾਸੀ ਦੀ।
ਕਰ ਦੋ, ਨੱਬੇ ਦੀ ਦੇ ਦਾਂਗੇ। ਪਚਾਸੀ ਦਾ ਧੱਕਾ ਹੋ ਜਾਣਾ। ਚਲੋ ਝੋਟੀ ਯਾਰ ਵੇਖ ਲਓ ਇੱਕ ਰਾ, ਵੇਖ ਲਓ ਝੋਟੀ ਵੱਲ ਹੈ।
ਚਲੋ ਜਾਣ ਦੀ ਦੋ ਹੀ ਛੱਡ ਦੇ, ਨੱਬੇ ਅਠਾਸੀ ਹਜ਼ਾਰ ਦੀ ਜਾਣ ਦੋ, ਅਠਾਸੀ ਹਜ਼ਾਰ ਦੀ।
ਚਲੋ ਠੀਕ ਹੈ। ਆ ਮਹੀਂ ਵੇਖਿਓ, ਰਾਤ ਦੀ ਮਹੀਂ ਸੂਈ ਆ, ਰਾਤੀ ਚੋਈ ਆ, ਸਵੇਰੇ ਚੋਈ ਆ।
ਅੱਛਾ ਰਾਤ ਹੀ ਸੂਈ ਆ।
ਆ ਰਾਤ ਦੀ ਸੂਈ ਝੋਟੀ, ਲੇਵਾ ਵੇਖੋ ਝੋ ਮਹੀਂ ਥੱਲੇ, ਤੀਸਰਾ ਸੂਆ ਸੂਈ ਆ।
ਮੇਰੇ ਤਾਂ ਜਦੋਂ ਤੁਹਾਡੇ ਵੀਡੀਓ ਬਣਾਉਣ ਲੱਗੇ ਆ ਤੇ ਲੇਵੇ ਤੁਹਾਡੇ ਲੱਗਦੇ ਬਨੋੜੀ ਲੱਗੇ ਹੁੰਦੇ ਹਨਾ।
ਹਾਂ। ਕੋਈ ਲਾਮਾ ਤਾਂ ਨਹੀਂ ਆਇਆ ਸਾਡਾ।
ਨਹੀਂ ਲਾਂਬਾ ਕੋਈ ਨਹੀਂ, ਜਿਹੜੀ ਗੱਲ ਬਣ ਗਈ ਨਹੀਂ। ਤੋਰੋ ਤੋਰੋ ਕਰਾ ਦੇ। ਵਾਹ
ਲੇਡੀ ਗਾੜੀ।
ਕੱਟਾ
ਕੱਟਾ ਕੱਟਾ ਕੱਟੇ ਹੀ ਸਾਰੇ ਜੋ, ਸਾਰੇ ਹੀ ਮੁੰਡੇ ਦਿੱਤੇ ਮਈਆਂ ਨੇ।
ਸਾਰੇ ਕੱਟੇ। ਚਲੋ ਵਧੀਆ।
ਸਾਰੇ ਇਕੱਠੇ।
ਸ਼ੇਰ ਸਿੰਘ ਜੀ, ਲਾਸਟ ਵੀ ਸੀ ਆ ਇਹ ਪਈਆਂ ਹੋਰ ਜੀ।
ਇਹਦੀ ਫੋਟੋ ਇਹ ਮਾਂ।
ਵੇਖੋ ਨਾੜਾ ਨੂੜਾ। ਸੰਦੀਪ ਜੀ, ਪਚਾਸੀ ਦੀ ਕਰਾ ਦਿਓ ਮਾਨਤਾਨ ਜਿਹੜਾ ਕਰਾਉਣਾ। ਜੈ ਜਿਹਾ ਵੱਡੀ ਦੁੱਧ ਵਾਲੀ ਮਹੀਂ ਆ, ਨਾੜਾ ਨੂੜਾ ਵੇਖੋ ਮਹੀਂ ਦੇ, ਇੱਧਰ ਆਣ ਕੇ ਗੁੱਛੇ ਵੱਜੇ ਆ, ਬਿਜਲੀ ਘਰ ਬਣਿਆ।
ਕਰ ਦੋ, ਆਪ ਹੀ ਕਰ ਦੋ।
ਮੈਂ ਕਹਿੰਦਾ ਤੁਸੀਂ ਕਰ ਦਿਓ, ਮੈਂ ਕਿਹੜੀ ਤੁਹਾਡੀ ਮੋੜਨੀ ਆ। ਇਹ ਥੋੜਾ ਵੀ ਸੰਦੀਪ ਵੀਰ ਨੇ ਵੱਧ ਕਰਤਾ, ਕੋਈ ਗੱਲ ਨਹੀਂ।
ਚਲੋ ਪਝੱਤਰ ਹਜ਼ਾਰ ਜਾਣ ਦੀ,
ਹੈਂ
ਚਲ ਜਾਣ ਦੋ, ਪਝੱਤਰ ਹਜ਼ਾਰ ਜਾਣ ਦੋ
ਜਾਣ ਦੋ, ਇਹ ਫਿਕਸ ਪ੍ਰਾਈਸ ਜੋ ਇਹਦਾ। ਇਹ ਚੁਹੱਤਰ ਵਾਲਾ ਫੋਨ ਨਾ ਕਰੇ, ਚੁਹੱਤਰ ਹਜ਼ਾਰ ਵਾਲਾ ਵੀਰ ਫੋਨ ਨਾ ਕਰੇ।
ਬਸ। ਛੋੜ ਕਿੰਨੀ ਕਰਨੀ? ਦੋ ਸੌ।
ਦੋ ਸੌ ਕਰ ਲਿਓ। ਇਹ ਜਿਹਦੇ ਕੋਲ ਲਈ ਉਹਨੇ ਵੀ ਵੀਡੀਓ ਵੇਖ ਲੈਣੀ ਆ।
ਅੱਛਾ
ਪਚੱਤਰ ਹਜ਼ਾਰ ਦੀ ਘਰੇ ਮਹੀਂ ਲਿਆਂਦੀ ਸੰਦੀਪ ਜੀ, ਆਪਣੇ ਮਾਲ 'ਚ ਖਲੋਤੇ ਆ, ਪਚੱਤਰ ਹਜ਼ਾਰ ਦੀ ਮਹੀਂ ਲਿਆਂਦੀ, ਉਹਨੂੰ ਕਹਿਤਾ ਤੁਸੀਂ।
ਅੱਛਾ,
ਚਲੋ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ ਆ, ਕਿਸੇ ਵੱਧ ਚ ਲੈ ਲਾਂ ਕਿਸੇ ਆ ਆ
ਧੱਕਾ ਨਾ ਕਰੋ। ਚਲੋ ਕੋਈ ਗੱਲ ਨਹੀਂ, ਇਹ ਚੱਲੀ ਜਾਂਦਾ ਕੰਮ, ਕਿਤੇ ਘੱਟ ਕਿਤੇ ਵੱਧ, ਠੀਕ ਹੈ ਨਾ? ਤੇ ਬਾਕੀ ਵੇਖ ਲਓ ਪਸ਼ੂ, ਵੇਖ ਲਓ, ਚੈੱਕ ਕਰ ਲਓ।
ਹਾਂਜੀ।
ਆ ਝੋਟੀ ਇੱਕ ਫੇਰ ਵਿਖਾ ਲਓ ਨੀਲੀ ਦੀ, ਵੇਖ ਨਸਲ ਵੇਖ ਝੋਟੀ ਦਾ। ਇਹ ਇਹੋ ਜਿਹੀ ਝੋਟੀਆਂ ਮੇਲੇ ਲੜਦੀਆਂ ਆਹ ਦੇਖ, ਠੀਕ ਹੈ ਕਿ ਨਹੀਂ?
ਫੋਟੋ ਫੋਟੋ ਫੋਟੋ।
ਤੇ ਬਾਕੀ ਇੱਥੇ ਆਓ ਮੇਰੇ ਵੀ, ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ।
ਐਡਰੈਸ ਆਪਣਾ, ਨਾਮ ਮੇਰਾ ਸ਼ੇਰਾ ਸੰਧੂ ਆ, ਪਿੰਡ ਰਵਾਲ, ਨਜ਼ਦੀਕ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਬਾਈ ਨੇ ਤੁਹਾਨੂੰ ਪਤਾ ਹੀ ਬਾਕੀ
ਅੰਮ੍ਰਿਤਸਰ ਸਾਨੂੰ ਹੈਗਾ ਆ ਪੱਚੀ ਕਿਲੋਮੀਟਰ। ਬਹੁਤੇ ਪੁੱਛਦੇ ਐਡਰੈਸ ਘੜੀ ਮੁੜੀ।
ਆ ਬਿਲਕੁਲ ਰਮਦਾਸ ਵੀ ਨੇੜੇ ਹੀ, ਮਤਲਬ ਪੰਜ ਸਾਰੇ ਸਾਰੇ।
ਰਮਦਾਸ ਵੀ ਨੇੜੇ, ਡੇਰਾ ਬਾਬਾ ਨਾਨਕ, ਸਾਰਾ ਏਰੀਆ ਆਪਣਾ ਆ।
ਬਾਕੀ ਫੋਨ ਲਾਓ ਬਾਈ ਨੂੰ, ਐਡਰੈਸ ਪੁੱਛੋ ਤੇ ਇੱਥੇ ਆਓ ਸਿੱਧੇ।
ਫੋਨ ਲਾਓ, ਬਾਕੀ ਮਾਣ ਤਾਨ ਤੁਹਾਡਾ ਕਰਾਂਗੇ, ਕੋਈ ਗੱਲ ਨਹੀਂ। ਹਾਂ।
ਸਤਿ ਸ਼੍ਰੀ ਅਕਾਲ।